ਸਵਾਗਤ ਹੈ ਤੁਹਾਡਾ, ਮੈਂ ਹਾਂ Khushal Lali. ਭਾਰਤ ਅੱਜ ਆਪਣਾ 77ਵਾਂ ਗਣਤੰਤਰ ਦਿਹਾੜਾ ਮਨਾ ਰਿਹਾ ਹੈ। ਦੇਸ਼ ਦੀ ਰਾਜਧਾਨੀ ਦਿੱਲੀ ਤੋਂ ਲੈ ਕੇ ਹਰ ਸੂਬੇ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਇਹ ਤਿਉਹਾਰ, ਇਹ ਕੌਮੀ ਤਿਉਹਾਰ ਬੜੇ ਹੀ ਜੋਸ਼ੋ ਖਰੋਸ਼ ਨਾਲ ਮਨਾਇਆ ਜਾਂਦਾ ਹੈ। ਪਰੰਪਰਾਵਾਂ ਮੁਤਾਬਕ ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਕਰਤੱਵਯ ਪਥ ਤੇ ਕੌਮੀ ਝੰਡਾ ਲਹਿਰਾਇਆ ਔਰ ਭਾਰਤੀ ਫੌਜਾਂ ਨੇ ਮਾਰਚ ਪਾਸਟ ਕੀਤਾ। ਮਾਰਚ ਪਾਸਟ ਕਰਨ ਦੇ ਨਾਲ ਨਾਲ 30 ਦੇ ਕਰੀਬ ਟੈਬਲੋਜ਼ ਨੇ ਭਾਰਤ ਦੀ ਬਹੁ ਸੱਭਿਆਚਾਰਕ ਵਿਰਸੇ ਨੂੰ ਦਿਖਾਇਆ ਔਰ ਨਾਲ ਹੀ ਭਾਰਤ ਦੀ ਫੌਜੀ ਤਾਕਤ ਦਾ ਵੀ ਮੁਜ਼ਾਹਰਾ ਕੀਤਾ ਗਿਆ। ਖੈਰ, ਇਹ ਸਮਾਗਮ ਸਾਰੇ ਪਾਸੇ ਲਾਈਵ ਚੱਲਦੇ ਸੀ ਤੇ ਤੁਸੀਂ ਸਾਰਿਆਂ ਨੇ ਸ਼ਾਇਦ ਦੇਖ ਵੀ ਲਏ ਹੋਣਗੇ ਤੇ ਬਹੁਤ ਸਾਰੇ ਲੋਕ ਇਹਨਾਂ ਦੇ ਵਿੱਚ ਸ਼ਾਮਲ ਵੀ ਹੋਏ ਹੋਣਗੇ। ਪਰ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹਾ ਫੈਕਟ ਦੱਸਣ ਜਾ ਰਹੇ ਹਾਂ, ਇੱਕ ਅਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਤੁਹਾਡੇ ਵਿੱਚੋਂ ਸ਼ਾਇਦ ਬਹੁਤੇ ਨਾ ਜਾਣਦੇ ਹੋਣ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਮੰਚ ਤੇ ਖੜ੍ਹੇ ਸਨ ਤਾਂ ਹਰ ਫੌਜੀ ਦਸਤਾ ਉਹਨਾਂ ਨੂੰ ਸੈਲੂਟ ਮਾਰ ਕੇ ਲੰਘਦਾ ਸੀ। ਤੇ ਫੈਕਟ ਇਹ ਹੈ ਤੇ ਜਾਣਕਾਰੀ ਇਹ, ਰੌਚਕ ਜਾਣਕਾਰੀ ਇਹ ਹੈ ਕਿ ਭਾਰਤੀ ਫੌਜਾਂ ਦੇ ਵਿੱਚ ਇੱਕ ਅਜਿਹੀ ਰੈਜੀਮੈਂਟ ਵੀ ਹੈ ਜਿਹੜੀ ਇੱਕ ਵਾਰ ਨਹੀਂ ਬਲਕਿ ਦੋ ਵਾਰ ਸਲੂਟ ਮਾਰਦੀ ਹੈ। ਇੱਕ ਵਾਰ ਸਲੂਟ ਰਾਸ਼ਟਰਪਤੀ ਨੂੰ ਤੇ ਦੂਜੀ ਵਾਰ ਸਲੂਟ ਅਕਾਲ ਪੁਰਖ ਨੂੰ। ਜੀ ਹਾਂ, ਤੁਸੀਂ ਸਹੀ ਸੁਣਿਆ, ਮੈਂ ਗੱਲ ਕਰ ਰਿਹਾ ਸਿੱਖ ਰੈਜੀਮੈਂਟ ਦੀ। ਸਿੱਖ ਰੈਜੀਮੈਂਟ ਦੂਜਾ ਸਲੂਟ ਕਿੱਥੇ ਮਾਰਦੀ ਹੈ, ਇਹ ਦੱਸਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਰੂਟ ਸਮਝਾਉਣਾ ਕਿ ਕਰਤੱਵਯ ਪਥ ਤੇ ਹੋਣ ਵਾਲੀ ਪਰੇਡ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੋਂ ਤੱਕ ਜਾਂਦੀ ਹੈ। ਗਣਤੰਤਰ ਦਿਵਸ ਪਰੇਡ ਦੀ ਸ਼ੁਰੂਆਤ ਵਿਜੇ ਚੌਂਕ, ਜਿਹੜਾ ਕਿ ਰਾਸ਼ਟਰਪਤੀ ਭਵਨ ਦੇ ਬਿਲਕੁਲ ਨੇੜੇ ਹੈ, ਉੱਥੋਂ ਹੁੰਦੀ ਹੈ। ਇਹ ਕਰਤੱਵਯ ਪਥ ਰਾਹੀਂ ਅੱਗੇ ਵੱਧਦੀ ਹੈ ਔਰ ਇੰਡੀਆ ਗੇਟ ਦੇ ਨਾਲ ਲੱਗਦੇ ਸੀ ਹੈਕਸਾਗਨ ਤੋਂ ਗੁਜ਼ਰਦੀ ਹੋਈ ਇੰਡੀਆ ਗੇਟ ਦੇ ਪਿੱਛੇ ਸਥਿਤ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਮੂਰਤੀ ਵੱਲ ਜਾਂਦੀ ਹੈ। ਉਸ ਤੋਂ ਬਾਅਦ ਪਰੇਡ ਤਿਲਕ ਮਾਰਗ, ਬਹਾਦਰ ਸ਼ਾਹ ਜ਼ਫਰ ਮਾਰਗ ਅਤੇ ਨੇਤਾ ਜੀ ਸੁਭਾਸ਼ ਚੰਦਰ ਮਾਰਗ ਤੋਂ ਲੰਘਦੀ ਹੋਈ ਆਖਰਕਾਰ ਲਾਲ ਕਿਲ੍ਹੇ ਉੱਤੇ ਸਮਾਪਤ ਹੁੰਦੀ ਹੈ। ਸੋ ਕਹਿ ਸਕਦੇ ਹਾਂ ਕਿ ਵਿਜੇ ਚੌਂਕ ਤੋਂ ਸ਼ੁਰੂ ਹੋ ਕੇ ਇਹ ਪਰੇਡ ਲਾਲ ਕਿਲ੍ਹੇ ਪਹੁੰਚਣ ਤੱਕ ਕਰੀਬ 1.5 ਘੰਟਾ ਲੱਗਦਾ ਹੈ।
ਤੇ ਇਸ ਪਰੇਡ ਦੇ ਵਿੱਚ ਵੱਖ-ਵੱਖ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ, ਕੇਂਦਰੀ ਸਰਕਾਰਾਂ ਦੇ ਵਿਭਾਗਾਂ ਵੱਲੋਂ 30 ਝਾਕੀਆਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਸੀਗਾ। ਤੇ ਇਸ ਵਾਰ ਜਿਹੜੇ ਸੱਭਿਆਚਾਰਕ ਪ੍ਰੋਗਰਾਮ, ਸੱਭਿਆਚਾਰਕ ਝਲਕੀਆਂ ਦਿਖਾਈਆਂ ਗਈਆਂ, ਉਸ ਦੇ ਵਿੱਚ 2500 ਤੋਂ ਵੱਧ ਕਲਾਕਾਰਾਂ ਨੇ ਹਿੱਸਾ ਲਿਆ। ਵੈਸੇ ਇਸ ਪਰੇਡ ਦੇ ਵਿੱਚ ਭਾਰਤੀ ਫੌਜ, ਭਾਰਤੀ ਜਲ ਸੈਨਾ, ਭਾਰਤੀ ਹਵਾਈ ਸੈਨਾ, ਭਾਰਤੀ ਤੱਟ ਰੱਖਿਅਕ ਬਲ ਅਤੇ ਕੇਂਦਰੀ ਅਰਧ ਸੈਨਿਕ ਬਲਾਂ ਦੇ ਜਵਾਨ ਸ਼ਾਮਲ ਹੁੰਦੇ ਆ। ਇਸ ਤੋਂ ਇਲਾਵਾ NCC, NSS, scouts and guides we March ਵਿੱਚ ਹਿੱਸਾ ਲੈਂਦੇ ਹਨ। ਸੋ ਇਸ ਦਾ ਇੱਕ ਲੰਮਾ ਔਰ ਬੜਾ ਹੀ ਮਾਣਮੱਤਾ ਟ੍ਰੈਡੀਸ਼ਨ ਹੈ, ਜਿਹੜਾ ਹਰ ਸਾਲ 26 ਜਨਵਰੀ ਨੂੰ ਕਰਤੱਵਯ ਪਥ ਤੇ ਦੇਖਿਆ ਜਾਂਦਾ ਹੈ। ਕਰਤੱਵਯ ਪਥ ਨੂੰ ਪਹਿਲਾਂ ਰਾਜਪਥ ਕਿਹਾ ਜਾਂਦਾ ਸੀ, ਪਰ ਪਿਛਲੇ ਸਮੇਂ ਦੇ ਵਿੱਚ ਇਸ ਦਾ ਨਾਂ ਬਦਲਿਆ ਗਿਆ ਤੇ ਇਸ ਨੂੰ ਕਰਤੱਵਯ ਪਥ ਕਿਹਾ ਗਿਆ। ਹੁਣ ਗੱਲ ਕਰਦੇ ਹਾਂ ਸਿੱਖ ਰੈਜੀਮੈਂਟ ਦੀ। ਸਿੱਖ ਰੈਜੀਮੈਂਟ ਜਦੋਂ ਮਾਰਚ ਕਰਦੀ ਹੈ ਤੇ ਆਪਣੀ ਪਰੰਪਰਾ ਦੇ ਮੁਤਾਬਕ ਹਰ ਫੌਜੀ ਟੁਕੜੀ ਭਾਰਤ ਦੇ ਰਾਸ਼ਟਰਪਤੀ ਨੂੰ ਸਲਾਮ ਕਰਨ ਲਈ ਪਰੰਪਰਾ ਨਿਭਾਉਂਦੀ ਹੈ। ਰਾਸ਼ਟਰਪਤੀ ਨੂੰ ਅਧਿਕਾਰਤ ਸਲਾਮ ਕਰਨ ਤੋਂ ਪਹਿਲਾਂ ਸਿੱਖ ਰੈਜੀਮੈਂਟ ਸਭ ਤੋਂ ਪਹਿਲਾਂ ਗੁਰਦੁਆਰਾ ਸੀਸਗੰਜ ਸਾਹਿਬ ਵੱਲ ਸਲਾਮ ਪੇਸ਼ ਕਰਦੀ ਹੈ। ਦਰਅਸਲ ਇਸ ਪਰੰਪਰਾ ਦੀ ਸ਼ੁਰੂਆਤ 24 ਜਨਵਰੀ 1979 ਨੂੰ ਗਣਤੰਤਰ ਦਿਵਸ ਪਰੇਡ ਦੀ ਪੂਰਨ ਡਰੈਸ ਰਿਹਰਸਲ ਦੌਰਾਨ ਸ਼ੁਰੂ ਕੀਤੀ ਗਈ ਸੀ। ਜਦੋਂ ਸਿੱਖ ਰੈਜੀਮੈਂਟ ਨੇ ਵਿਜੇ ਚੌਂਕ ਤੋਂ ਲਾਲ ਕਿਲੇ ਤੱਕ ਮਾਰਚ ਕੀਤਾ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਨਮਾਨ ਵਜੋਂ ਗੁਰਦੁਆਰਾ ਸੀਸਗੰਜ ਸਾਹਿਬ ਵੱਲ ਸਲਾਮ ਕੀਤਾ ਗਿਆ। ਇਸ ਸਨਮਾਨ ਦੇ ਜਵਾਬ ਵਿੱਚ ਗੁਰਦੁਆਰੇ ਦੇ ਸੇਵਾਦਾਰਾਂ ਵੱਲੋਂ ਵੀ ਗੁਲਾਬ ਦੀਆਂ ਪੰਖੜੀਆਂ ਬਰਸਾਈਆਂ ਗਈਆਂ, ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਇਹ ਪਰੰਪਰਾ ਉਦੋਂ ਤੋਂ ਲਗਭਗ 4.5 ਦਹਾਕਿਆਂ ਤੋਂ ਲਗਾਤਾਰ ਚੱਲਦੀ ਆ ਰਹੀ ਹੈ। ਇਸ ਵਾਰ ਦੇ ਮਾਰਚ ਦੇ ਵਿੱਚ ਸਿੱਖ ਲਾਈਟ ਇਨਫੈਂਟਰੀ ਦੀ 4 ਭੈਰਵ ਬਟਾਲੀਅਨ ਨੇ ਹਿੱਸਾ ਲਿਆ, ਜਿਹੜੀ ਕਿ ਕੰਬੈਟ ਆਪਰੇਸ਼ਨ ਦੀ ਮਾਹਰ ਹੈ। ਤੇ ਉਹਨਾਂ ਵੱਲੋਂ ਜਦੋਂ ਉਹ ਮੰਚ ਤੋਂ ਗੁਜ਼ਰੇ, ਜਦੋਂ ਉਹ ਮੰਚ ਦੇ ਸਾਹਮਣੇ ਤੋਂ ਗੁਜ਼ਰੇ ਤਾਂ ਉਹ ਦੇਹੇ ਸ਼ਿਵਾ ਵਰ ਮੋਹਿ ਇਹ ਹੈ ਸ਼ਬਦ ਗਾ ਰਹੇ ਸਨ ਅਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾ ਰਹੇ ਸਨ। ਸੋ ਸਿੱਖ ਰੈਜੀਮੈਂਟ ਨਾਲ ਸੰਬੰਧਿਤ ਇਹ ਜਾਣਕਾਰੀ ਕਾਫੀ ਰੌਚਕ ਹੈ ਔਰ ਭਾਰਤੀ ਫੌਜ ਦੇ ਇਤਿਹਾਸ ਵਿੱਚ ਵਿਲੱਖਣ ਵੀ ਹੈ ਕਿ ਫੌਜ ਦੀ ਰੈਜੀਮੈਂਟ ਜਦੋਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਅੱਗੋਂ ਲੰਘਦੀ ਹੈ ਤਾਂ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਸਨਮਾਨ ਦੇ ਵਿੱਚ ਸਲੂਟ ਕਰਦੇ ਨੇ, ਸਲਾਮ ਕਰਦੇ ਨੇ ਤੇ ਉੱਥੇ ਹੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਇਸ ਰੈਜੀਮੈਂਟ ਦੇ ਉੱਤੇ ਫੁੱਲਾਂ ਦੀ ਵਰਖਾ ਕਰਦੀ ਹੈ। ਤੇ ਬਾਅਦ ਦੇ ਵਿੱਚ ਜਦੋਂ ਇਹ ਰੈਜੀਮੈਂਟ ਲਾਲ ਕਿਲੇ ਦੇ ਮੈਦਾਨ ਦੇ ਵਿੱਚ ਪਹੁੰਚ ਜਾਂਦੀ ਹੈ ਤਾਂ ਉੱਥੇ ਕਮੇਟੀ ਵੱਲੋਂ ਇਹਨਾਂ ਨੂੰ ਕੜਾਹ ਪ੍ਰਸ਼ਾਦ ਛਕਾਇਆ ਜਾਂਦਾ ਹੈ।
ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਆਪਣੀ ਰਾਏ ਤੇ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ ਔਰ ਨਵੀਆਂ ਤੇ ਤਾਜ਼ਾ ਖਬਰਾਂ ਦੇ ਲਈ ਤੁਸੀਂ Dooja Punjab ਦੇ ਨਾਲ ਜੁੜੇ ਰਹੋ। ਧੰਨਵਾਦ।